ਆ ਜਿਹੜੀਆਂ ਦੂਜੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ ਹੈ, ਭਾਵੇਂ ਹੁਣ BJP ਹੈ, ਦਿਲੋਂ ਤੁਹਾਡੇ ਹਮਦਰਦ ਨਹੀਂ ਹੈ। BJP ਦੀ ਸੋਚ ਹੋ ਰਿਹਾ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਾ, ਅਸੀਂ ਜੋੜਨ ਦੀ ਕੋਸ਼ਿਸ਼ ਕਰਦੇ ਹਾਂ। ਦੂਜੀਆਂ ਪਾਰਟੀਆਂ ਵੀ ਦੇਖ ਲਓ, ਤੁਹਾਡੀ ਆਪਣੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਤੁਹਾਡੀ ਆਪਣੀ ਹੈ, ਜਿਹਨੇ ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਤੇ ਮੈਂ ਤੁਹਾਨੂੰ ਇੰਨਾ ਕਰ ਦੇਣਾ ਕਹਿਣਾ, ਅੱਜ ਜੋ ਹਾਲਾਤ ਬਣੀ ਪਈ ਹੈ, ਰਹਿਣਾ ਔਖਾ ਹੋ ਰਿਹਾ। ਮੈਨੂੰ ਬਹੁਤ ਵਪਾਰੀ ਮਿਲੇ ਜਿਹੜੇ ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਵਿੱਚ ਕਾਰਖਾਨੇ ਲਾਉਣ ਲੱਗ ਗਏ, ਕਿਉਂਕਿ ਮੈਂ ਪੁੱਛਿਆ, ਇੱਕ ਦਿਨ ਮੈਂ ਉੱਤਰ ਪ੍ਰਦੇਸ਼ ਦੇ ਚੀਫ ਮਿਨਿਸਟਰ ਨੂੰ ਮਿਲਣ ਗਿਆ, ਉੱਥੇ ਆਪਣੇ ਪੰਜਾਬੀ ਕਿਸਾਨਾਂ ਦੀ ਸਮੱਸਿਆ ਸੀ, ਤੇ ਜਦੋਂ ਮੈਂ ਉਹਦੇ ਦਫ਼ਤਰ ਚੋਂ ਨਿਕਲਿਆ ਬਾਹਰ, ਆਪਣੇ ਲੁਧਿਆਣੇ ਦੇ ਬਹੁਤ ਇੰਡਸਟਰੀਅਲਿਸਟ ਉੱਥੇ ਮਿਲਣ ਆਏ ਸੀ। ਮੈਂ ਉਹਨੂੰ ਪੁੱਛਿਆ, ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਅਸੀਂ ਉੱਤਰ ਪ੍ਰਦੇਸ਼ ਵਿੱਚ ਫੈਕਟਰੀਆਂ ਲਾਉਣ ਲੱਗੇ ਹਾਂ, ਕਿਉਂਕਿ ਇੱਥੇ ਇੰਨਾ ਖਤਰਾ ਹੋ ਗਿਆ ਪੰਜਾਬ 'ਚ, ਇੱਥੇ ਗੈਂਗਸਟਰਾਂ ਦਾ ਫੋਨ ਆਉਂਦੇ ਆ, ਸਾਨੂੰ ਲੁੱਟਿਆ ਜਾ ਰਿਹਾ ਹੈ, ਆਹ ਝਾੜੂ ਵਾਲੇ ਆਪ ਲੁੱਟਣ ਤੇ ਲੱਗੇ ਆ। ਅੱਜ ਤੁਸੀਂ ਆਹ ਦੇਖ ਲਓ, ਆਹ ਜਿਹੜਾ ਸ਼ਰਾਬ ਘੁਟਾਲਾ ਹੈ, ਦਿੱਲੀ 'ਚ ਤਾਂ ਕੀਤਾ ਕੀਤਾ, ਇਹ ਤੋਂ ਵੱਡਾ ਪੰਜਾਬ 'ਚ ਹੈ। ਕੇਜਰੀਵਾਲ ਤਾਂ ਅੰਦਰ ਹੋਇਆ ਹੋਇਆ, ਭਗਵੰਤ ਮਾਨ ਦੀ ਬਾਰੀ ਹੈ। 1000 ਕਰੋੜ ਰੁਪਇਆ ਖਜ਼ਾਨੇ ਤੋਂ ਇਸ਼ਤਿਹਾਰਾਂ ਤੇ ਲੱਗਦਾ ਹੈ। ਤੁਸੀਂ ਨਾਗਾਲੈਂਡ ਚਲੇ ਜਾਓ, ਉੱਥੇ ਹੀ ਅਖਬਾਰ ਵਿੱਚ ਭਗਵੰਤ ਮਾਨ ਦੀ ਫੋਟੋ ਹੁੰਦੀ ਹੈ ਦੱਸਣ ਵਾਸਤੇ ਕਿ ਜੀ ਅਸੀਂ 1000 ਰੁਪਇਆ ਹਰ ਔਰਤ ਨੂੰ ਪੰਜਾਬ ਦਿੱਤਾ। ਨਾਗਾਲੈਂਡ ਝੂਠ ਬੋਲਦੇ ਆ, ਮਨੀਪੁਰ, ਤਾਮਿਲਨਾਡੂ, ਕਿਉਂ ਆਪਣੇ ਖਜ਼ਾਨੇ ਤੋਂ ਪੈਸਾ ਕੱਢ ਕੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਦੂਜੇ ਸੂਬਿਆਂ 'ਚ ਕਰਨ ਤੇ ਲੱਗੇ ਹੈ। ਜਿੰਨਾ ਖਰਚਾ ਕੇਜਰੀਵਾਲ ਦਾ ਸਾਰਾ ਪੰਜਾਬ ਚੁੱਕ ਰਿਹਾ, ਜਹਾਜ਼ ਦਾ ਖਰਚਾ ਪੰਜਾਬ ਚੁੱਕ ਰਿਹਾ। ਇਸ ਕਰਕੇ ਮੈਂ ਆਹੀ ਬੇਨਤੀ ਕਰਨ ਵਾਲਿਆ, ਦੇਖੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜਾਣਦੇ ਹੋ, ਤੁਸੀਂ ਉਹਨਾਂ ਦਾ ਰਾਜ ਦੇਖਿਆ, ਉਹ ਰਾਜ ਕਰਨ ਵਾਸਤੇ ਨਹੀਂ, ਸੇਵਾ ਕਰਨ ਵਾਸਤੇ ਆਉਂਦੇ ਆ। ਤੁਸੀਂ ਮੌੜ ਹਲਕੇ ਦਾ ਮੌੜ, ਤੁਸੀਂ ਮੌੜ ਮੰਡੀ ਦੇਖ ਲਓ ਕੀ ਹਾਲ ਹੁੰਦੇ, ਵੜ ਨਹੀਂ ਸਕਦੇ ਸੀ ਇਸ ਮੰਡੀ ਵਿੱਚ। ਜਦੋਂ ਆਪਣਾ ਰਾਜ ਆਇਆ, ਆ ਗਲੀਆਂ, ਸੀਵਰੇਜ, ਸਾਰਾ ਕੁਝ ਕਰੋੜਾਂ ਰੁਪਏ ਲਾ ਕੇ, ਕੱਲੇ ਮੌੜ ਨਹੀਂ, ਤੁਸੀਂ ਮੌੜ ਹਲਕੇ ਦੇ ਪਿੰਡਾਂ ਦਾ ਦੇਖ ਲਓ, ਚੌਂਕੇ ਪਿੰਡ ਦੇਖ ਲਓ, ਦੂਜੇ ਵੱਡੇ ਪਿੰਡ ਦੇਖ ਲਓ ਕਿਵੇਂ ਬਣਾਤੇ। ਆਹ ਫਰਕ ਹੈ। ਜੇ ਮੁੱਖ ਮੰਤਰੀ ਅਕਾਲੀ ਦਲ ਦਾ ਹੁੰਦਾ ਤੇ ਤੁਹਾਡੇ ਨਾਲ ਦਾ ਗੁਆਂਢ ਦਾ, ਤੁਹਾਨੂੰ ਕੋਈ ਫਿਕਰ ਨਹੀਂ। ਮੈਨੂੰ ਇੰਨਾ ਦੱਸ ਦਿਓ ਮੌੜ ਵਾਲਿਓ, ਤੁਹਾਡੇ ਮਗਰ ਆਇਆ ਜਾਂ ਸੇਲ ਟੈਕਸ ਵਾਲਾ ਕਿਸੇ ਨੇ ਦੁਕਾਨ ਤੇ ਹੱਥ ਤੁਹਾਨੂੰ ਛਾਪਾ ਮਾਰਿਆ? ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ। ਤੁਹਾਡੇ ਤਾਂ ਬਿਜਲੀ ਵਾਲੇ ਵੀ ਨਹੀਂ ਆਉਂਦੇ ਸੀ, ਡਰਦੇ। ਆਹ ਕਹਿੰਦੇ ਆ ਝਾੜੂ ਵਾਲੇ ਸੀ 300 ਯੂਨਿਟ ਬਿਜਲੀ ਦੇ ਮਾਫ ਕਰਤੇ। ਮੈਂ ਕਿਹਾ ਆਪਣੇ ਰਾਜ ਤਾਂ ਗਰੀਬ ਤੋਂ ਕੋਈ ਦਿੰਦਾ ਹੀ ਨਹੀਂ ਹੁੰਦਾ ਸੀ, ਸਾਰਾ ਸਿੱਧਾ ਜੁੜਿਆ ਸੀ ਕੰਮ। ਠੀਕ ਹੈ ਕਿ ਨਹੀਂ? ਹੁਣ ਤੁਹਾਡੇ ਮਗਰ ਮਗਰ ਮੀਟਰ ਇੱਕ ਯੂਨਿਟ ਵਾਧੇ ਤੇ ਤੁਹਾਡੇ ਮਗਰ। ਮੈਂ ਤੁਹਾਨੂੰ ਇੰਨਾ ਦੱਸ ਦੇਣਾ, ਹੁਣ ਤੁਹਾਡੇ ਹੱਥ ਹੈ ਜੇ ਪੰਜਾਬ ਬਚਾਉਣਾ। ਤੁਸੀਂ ਅਕਾਲੀ ਦਲ ਦੀ ਸਰਕਾਰ ਲਿਆ ਦਿਓ, ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹੂਗਾ, ਸਾਰੇ ਅੰਦਰ ਹੋਣਗੇ। ਮੈਂ ਤੁਹਾਨੂੰ ਅੱਜ ਦੱਸਣਾ, ਅਸੀਂ ਨਸ਼ੇ ਵੇਚਣ ਵਾਲੇ ਦੀ ਉਮਰ ਕੈਦ ਦੀ ਸਜ਼ਾ ਸਪੈਸ਼ਲ ਕੋਰਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਸਪੈਸ਼ਲ ਕੋਰਟ ਬਣਾ ਕੇ ਸਾਰੇ ਉਮਰ ਕੈਦ ਦੇ ਅੰਦਰ। ਨਸ਼ਾ ਬੰਦ ਕਰਨਾ, ਖਤਮ ਕਰਨਾ, ਆਪਣੀ ਜਵਾਨੀ ਨੂੰ ਬਚਾਉਣਾ ਸਾਡਾ ਨੰਬਰ 1 ਪ੍ਰਾਇੋਰਟੀ ਹੈ। ਇੱਥੇ ਗੈਂਗਸਟਰਿਜ਼ਮ ਖਤਮ ਕਰਨਾ, ਕਾਨੂੰਨ ਵਾਪਸ ਬਹਾਲ ਕਰਨਾ, ਇੱਥੇ ਪੰਜਾਬ ਵਿੱਚ ਫਿਰ ਤੋਂ ਇੰਡਸਟਰੀ ਲਿਆਉਣੀ, ਵਪਾਰ ਲਿਆਉਣਾ, ਬਾਹਰਲੇ ਸੂਬਿਆਂ ਦੇ ਲੋਕੀ ਇੱਥੇ ਆ ਕੇ ਇਨਵੈਸਟ ਕਰਨ ਤਾਂ ਹੀ ਪੰਜਾਬ ਬਚੂਗਾ। ਤੇ ਉਹ ਤੁਸੀਂ ਦੇਖਿਆ ਕੱਲੀ ਅਕਾਲੀ ਦਲ ਕਰ ਸਕਦੀ ਹੈ। ਆ ਸਾਰੇ ਜਿਹੜੇ ਆਉਂਦੇ ਆ ਉਹ ਤਾਂ ਕੱਲਾ ਜੋ ਦਿੱਲੀ ਵਾਲੇ ਕਹਿੰਦੇ ਆ, ਤੁਹਾਡੇ ਹੱਕ ਦੀ ਇੱਕ ਲੜਾਈ ਆ ਨਾ ਲੜੇ ਆ ਤੇ ਨਾ ਲੜ ਸਕਦੇ ਆ। ਇਸ ਕਰਕੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਅੱਜ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਹੈ, ਇੱਕ ਪਾਸੇ ਤੁਹਾਡੀ ਆਪਣੀ ਪਾਰਟੀ, ਖੇਤਰੀ ਪਾਰਟੀ ਪੰਜਾਬ ਦੀ, ਤੁਹਾਡੀ ਆਪਣੀ ਪੰਜਾਬੀਆਂ ਦੀ ਅਕਾਲੀ ਦਲ ਹੈ, ਦੂਜੇ ਪਾਸੇ ਆ ਸਾਰੇ ਦਿੱਲੀ ਵਾਲੇ ਹੈ ਜਿਨ੍ਹਾਂ ਨੂੰ ਕੋਈ ਫਿਕਰ ਨਹੀਂ। ਹੁਣ ਤਾਂ ਪਤਾ ਨਹੀਂ ਲੱਗਦਾ ਆ ਬੰਦਾ ਕਾਂਗਰਸ ਕੱਲ ਸੀ, ਅੱਜ ਝਾੜੂ ਚਲੇ ਗਿਆ, ਪਰਸੋਂ BJP ਚਲੇ ਗਿਆ, ਪਤਾ ਹੀ ਨਹੀਂ। ਮੈਨੂੰ ਲੱਗਦਾ ਜਿਹਨੂੰ ਡਰਾ ਲੈਂਦੇ ਆ, ਕਿਉਂਕਿ ਠੱਗੀਆਂ ਮਾਰੀਆਂ ਕਾਂਗਰਸੀਆਂ ਨੇ ਤੇ ਝਾੜੂ ਵਾਲਿਆਂ ਨੇ, ਮਿੰਟ 'ਚ ਈਡੀ ਭੇਜ ਕੇ ਡਰਾ ਕੇ ਆਓ ਜੀ BJP ਜਾਓ। ਹੁਣ ਧੱਕੇ ਨਾਲ ਰਾਜ ਨਹੀਂ ਹੁੰਦਾ, ਪਿਆਰ ਨਾਲ ਹੁੰਦਾ। ਉਹਨਾਂ ਨੂੰ ਦਿਲ ਜਿੱਤਣਾ ਚਾਹੀਦਾ ਹੈ। ਅਕਾਲੀ ਦਲ ਤੁਹਾਡੀ ਆਪਣੀ ਹੈ, ਬਾਦਲ ਪਰਿਵਾਰ ਤੁਹਾਡਾ ਆਪਣਾ ਹੈ, ਅਸੀਂ ਇੱਥੋਂ ਦੇ ਰਹਿਣ ਵਾਲੇ ਆ, ਤੁਹਾਡੀਆਂ ਤਕਲੀਫਾਂ ਜਾਣਦੇ ਆ, ਆਪਣੇ ਦੋਸਤ ਇੱਕੋ ਜਿਹੇ ਆ, ਮਿੱਤਰ ਆਪਣੇ ਸਾਥੀ ਰਿਸ਼ਤੇ ਇੱਕੋ ਜਿਹੇ ਆ, ਰਹਿੰਦੇ ਇੱਥੇ ਹੈ, ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ। ਜੋ ਅਸੀਂ ਸਮਝ ਸਕਦੇ ਹਾਂ ਇਸ ਇਲਾਕੇ ਨੂੰ, ਪੰਜਾਬ ਨੂੰ, ਨਾ ਕੇਜਰੀਵਾਲ ਸਮਝ ਸਕਦਾ, ਨਾ ਰਾਹੁਲ ਗਾਂਧੀ ਸਮਝ ਸਕਦਾ, ਨਾ ਮੋਦੀ ਸਾਹਿਬ ਸਮਝ ਸਕਦੇ ਹੈ।
ਆ ਕੰਧਾਂ ਤੇ ਲਿਖਤਾ ਸੀ ਇਹਨੇ, ਕੇਜਰੀਵਾਲ ਨੂੰ ਇੱਕ ਮੌਕਾ ਦੇ ਦਿਓ, ਝਾੜੂ ਨੂੰ ਦੇ ਦਿਓ। ਕਿਸੇ ਨੇ ਕੈਂਡੀਡੇਟ ਦੇਖੇ ਹੀ ਨਹੀਂ ਕੌਣ ਸੀ, ਝਾੜੂ ਝਾੜੂ ਕਰਤੀ। ਇੱਕ ਤਾਂ ਮੈਂ ਤੁਹਾਨੂੰ ਬੇਨਤੀ ਕਰਾਂ, ਘਰੇ ਜਾ ਕੇ ਜਿੰਨੇ ਝਾੜੂ ਉਹਨੂੰ ਅੱਗ ਲਾ ਦਿਓ ਅੱਜ ਹੀ ਜਾਣ ਸਰ। ਹੁਣ ਅੱਗੇ ਤੋਂ ਪੋਚਾ ਲਾਇਆ ਕਰੋ, ਨਹੀਂ ਪੋਚਾ ਲਾਇਆ ਕਰੋ, ਝਾੜੂ ਨਹੀਂ ਰੱਖਣਾ। ਇਹ ਮਨਹੂਸ ਹੈ, ਇਹਨੇ ਪੰਜਾਬ ਨੂੰ ਬਰਬਾਦ ਕੀਤਾ। ਆਪਾਂ ਤਾਂ ਇਨਸਾਫ ਦੀ ਤੱਕਣੀ ਰੱਖੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਦਿਲ ਦੀ ਗਹਿਰਾਈਆਂ ਤੋਂ। ਮੈਂ ਅੱਜ ਮੌੜ ਹਲਕੇ ਵਾਲਿਆਂ ਦਾ ਧੰਨਵਾਦ ਕਰਦਾ ਸਾਂ ਮਲੂਕਾ ਸਾਹਿਬ ਦਾ। ਮੈਨੂੰ ਲੱਗਦਾ ਮਲੂਕਾ ਸਾਹਿਬ ਗੋਲਡ ਮੈਡਲ ਹਾਲੇ ਤੱਕ ਤੁਸੀਂ ਲੈ ਗਏ। ਮੈਨੂੰ ਲੱਗਦਾ ਤੁਹਾਡੇ ਬੌਸ ਭੁੰਦੜ ਸਾਹਿਬ ਤੋਂ ਵੀ ਟੱਪ ਕੇ ਕੰਮ। ਹਾਂ ਚਲੋ, ਅੱਜ ਮੇਰੇ ਤਕਰੀਬਨ ਮੈਂ 5 ਪਾਰਲੀਮੈਂਟ ਹਲਕੇ ਜਾ ਕੇ ਆਇਆ, 5 ਪਾਰਲੀਮੈਂਟ ਹਲਕੇ, 45 ਸੀਟਾਂ ਤੇ ਯਾਤਰਾ ਚ ਆ ਚੁੱਕੀ ਹੈ, 5 ਪਾਰਲੀਮੈਂਟ ਹਲਕੇ ਹੈ। ਮੈਂ ਤੁਹਾਨੂੰ ਇੰਨੀ ਗਰੰਟੀ ਦੇਣਾ, ਜਿੰਨਾ ਲੋਕਾਂ ਦਾ ਗੁੱਸਾ ਦੇਖਿਆ ਝਾੜੂ ਵਾਲਿਆਂ ਦੇ ਖਿਲਾਫ ਤੇ ਕਾਂਗਰਸੀਆਂ ਦੇ ਖਿਲਾਫ, ਜਿੰਨਾ ਤੁਸੀਂ ਲੋਕਾਂ ਵਿੱਚ ਅਕਾਲੀ ਪ੍ਰਤੀ ਪਿਆਰ ਦੇਖਿਆ, ਜੋਸ਼ ਦੇਖਿਆ, ਵਰਕਰ ਕਾਇਮ ਦੇਖੇ, ਪਾਉਂਗੇ ਤੁਹਾਨੂੰ ਗੋਲਡ ਮੈਡਲ ਪਾਵਾਂਗੇ ਰਿਜ਼ਲਟ 4 ਜੂਨ ਨੂੰ।